thank ਤਰਨਤਾਰਨ ਦੇ ਪਿੰਡ ਦੇਉਦੇ ਦੇ ਕੈਨੇਡਾ ਦੇ ਵਿੱਚ ਗਏ ਨੌਜਵਾਨ ਰੁਪਿੰਦਰ ਸਿੰਘ ਦੀ ਬੀਤੀ ਰਾਤ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ ਅਤੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਇਸ ਮੌਕੇ ਰੁਪਿੰਦਰ ਸਿੰਘ ਦੀ ਪਤਨੀ ਨਵਜੋਤ ਕਰਨ ਨੇ ਦੱਸਿਆ ਕਿ ਉਸ ਦਾ ਪਤੀ ਕਰੀਬ 7 ਮਹੀਨੇ ਪਹਿਲਾਂ ਕੈਨੇਡਾ ਦੇ ਕੈਲਗਰੀ ਸ਼ਹਿਰ ਦੇ ਵਿੱਚ ਗਿਆ ਜਿੱਥੇ ਉਸ ਨੂੰ ਕੰਮ ਵੀ ਨਹੀਂ ਮਿਲ ਰਿਹਾ ਤੇ ਕੁਝ ਦਿਨ ਪਹਿਲਾਂ ਹੀ ਉਸ ਨੂੰ ਕੰਮ ਮਿਲਿਆ ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਕਿ ਉਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਇਸ ਦੇ ਨਾਲ ਹੀ ਪਰਿਵਾਰ ਨੇ ਦੱਸਿਆ ਕਿ ਉਹਨਾਂ ਨੇ ਜ਼ਮੀਨ ਵੇਚ ਕੇ 22 ਲੱਖ ਕਾਚ ਕਰਕੇ ਉਸ ਨੂਬ ਦੇਸ਼ ਪੇ ਜਾਸੀ ਉਹਨਾਂ ਦੱਸਿਆ ਕਿ ਰੁਪਿੰਦਰ ਸਿੰਘ ਦੀ 5 ਸਾਲ ਦੀ ਇੱਕ ਲੜਕੀ ਹੈ ਜਿਸ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਟ ਗਿਆ ਆਈ ਬਲਜੀ ਦਾ ਖਾਲਸਾ ਆਈ ਬਲਜੀ ਦੀ ਭਤ ਜੀ ਮੈਂ ਜਗਦੇਵ ਸਿੰਘ ਸਰਪੰਚ ਮੌਜੂਦਾ ਪਿੰਡ ਦੇਉ ਤਹਿਸੀਲ ਬਲਾਗ ਜ਼ਿਲ੍ਹਾ ਫਰੰਦਾਨ ਇਹ ਬੇਨਤੀ ਕਰਦੇ ਆਂ ਤੁਹਾਡੇ ਪਿੰਡ ਦੇ ਵਿੱਚ ਨੌਜਵਾਨ ਦੀ ਡੈਥ ਹੋਈ ਆ ਹਾਂ ਜੀ ਕੈਨੇਡਾ ਦੇ ਵਿੱਚ ਹਾਰਟ ਅਟੈਕ ਹੋ ਗਿਆ ਉਸ ਬੰਦ ਉਸ ਕੀ ਗੱਲ ਚਾਹੁੰਦਾ ਮੈਂ ਉਹ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਜੀ ਕਿ ਕੱਲ ਸ਼ਾਮੀ ਰਾਤ 11:00 ਵਜੇ ਫੋਨ ਆਇਆ ਜਦੋਂ ਪਰਿਵਾਰ ਨੂੰ ਕਿ ਕੈਨੇਡਾ ਵਿੱਚ ਬੱਚੇ ਦੀ ਅਟੈਕ ਨਾਲ ਮੌਤ ਹੋ ਗਈ ਹੈ ਤੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਘਰ ਦੇ ਹਾਲਾਤ ਬਹੁਤ ਨਾਜਿਕ ਕਹਿ ਸਕਦੇ ਆਪਾਂ ਕਿਉਂਕਿ ਜਿੰਨੀ ਕਿ ਜ਼ਮੀਨ ਆਉਂਦੀ ਸੀ ਬੱਚੇ ਨੂੰ ਉਹ ਪਿਤਾ ਨੇ ਉਹਨਾਂ ਦੇ ਪਿਤਾ ਨੇ ਜ਼ਮੀਨ ਵੇਚ ਕੇ ਤੁਹਾਨੂੰ ਬਾਹਰ ਕੈਨੇਡਾ ਭੇਜਤਾ ਸੀ ਤੇ ਵਿਆਹ ਤੋਂ ਬਾਅਦ ਤੇ 4-5 ਸਾਲ ਦੇ ਵਿੱਚ ਬੱਚੀ ਛੋਟੀ ਇੱਕ ਤੇ ਹੁਣ ਆਪਾਂ ਵੇਖੀਏ ਕਿ ਜਦੋਂ ਪਿੱਛੋਂ ਵੀ ਸਾਰੀ ਜਾਇਦਾਦ ਵੇਚ ਕੇ ਪਚਾ ਜਾ ਚੁੱਕਾ ਸੀ ਕਿ ਇਕੱਲੇ ਕੇ ਪਰਿਵਾਰ ਦਾ ਵੀ ਹੁਣ ਪਿਤਾ ਦਾ ਵੀ ਉਹੀ ਸਹਾਰਾ ਸੀ ਤੇ ਤਰ ਪਤਨੀ ਛੋਟੀ ਬੱਚੀ ਦਾ ਵੀ ਸਹਾਰਾ ਉਹੀ ਸੀ ਫਿਰ ਮੌਤਾ ਇਹਨਾਂ ਦੇ ਪਹਿਲਾਂ ਕੁਝ ਚੁੱਕੇ ਚ ਜਿਸ ਤਰ੍ਹਾਂ ਮੌਜੂਦਾ ਸਰਕਾਰ ਹੈ ਤੁਹਾਡੇ ਹਾਂਜੀ ਤੇ ਪਿੰਡ ਦੇ ਸਰਪੰਚ ਹੋ ਤੁਸੀਂ ਹਾਂਜੀ ਤੇ ਹੈਲਪਲੀ ਕੀ ਬੇਨਤੀ ਕਰਦੇ ਹੋ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦਾ ਜੀ ਕਿ ਉਸ ਬੱਚੇ ਦੀ ਲਾਸ਼ ਜੇ ਡੈਡ ਬੋਡੀ ਵਾਪਸ ਲੈ ਕੇ ਜਾਂਦੀ ਜਾਵੇ ਉਹ ਪੰਜਾਬ ਸਰਕਾਰ ਜੋ ਵੀ ਮਦਦ ਕਰ ਸਕਦੀ ਜਿਸ ਤਰ੍ਹਾਂ ਵੀ ਉਪਰਾਲਾ ਕਰ ਸਕਦੀ ਆ ਉਹ ਆਪਣੀ ਡੈਡ ਬੋਡੀ ਵਾਸ ਲੈਂਦੀ ਜਾ ਪਰਿਵਾਰ ਚਲੋ ਗੱਲਬਾਤ ਨਹੀਂ ਕਰ ਸਕਦਾ ਫਿਰ ਵੀ ਇੱਕ ਜੀ ਮਤਲਬ ਮਿੱਟੀ ਦੇ ਜਿਹੜਾ ਦਰਸ਼ਨ ਮੇਲੇ ਆ ਕਿ ਉਹ ਕਰ ਸਕਣ ਜਿਸ ਤੋਂ ਉਹਨਾਂ ਦੀ ਵਾਈਫ ਪੜੇ ਲਿਖੇ ਆ ਅੰਤਮ ਦਸਬੰਵਾੜੀ ਅੰਤਨ ਦਸਬੰਵਾੜੀ ਉਪਰਾਲਾ ਕਰੋਗੇ ਐਮਐਲਏ ਸਾਹਿਬ ਨੂੰ ਜਾਂ ਮੰਤਰੀ ਸਾਹਿਬ ਨੂੰ ਹਾਂਜੀ ਉਹ ਹੀ ਐਮਐਲਏ ਸਾਹਿਬ ਨੂੰ ਕੋਈ ਨੌਕਰੀ ਮਿਲ ਜੇ ਐਮਐਲਏ ਸਾਹਿਬ ਨੂੰ ਮਿਲ ਕੇ ਬੇਨਤੀ ਕਰਾਂਗੇ ਇਹਦੇ ਬਾਰੇ ਕੋਈ ਸੋਚਿਆ ਜਾਵੇ ਕਿ ਜੇ ਉਹ ਬੱਚੀ ਨੂੰ ਇੱਥੇ ਨੌਕਰੀ ਮਿਲ ਜਾਵੇ ਕੋਈ ਕਿਉਂ ਉੱਥੇ ਗਿਆ ਨੂੰ ਬਹੁਤਾ ਚਿਰ ਨਹੀਂ ਜੇ ਇਹਨਾਂ ਨੂੰ ਹੋਇ ਇਹ ਅੱਗੇ ਜਿਹੜੇ ਉੱਥੇ ਆਪ ਨੂੰ ਪਤਾ ਹੀ ਆ ਬਾਹਰਲੇ ਸ਼ਹਿਰ ਜਗ ਰੁਜ਼ਗਾਰ ਦੇ ਕਿੰਨੇ ਕਿ ਮੌਕੇ ਆ ਬੜੀਆਂ ਮੁਸ਼ਕਲਾਂ ਉੱਥੇ ਆ ਰਹੀਆਂ ਬੱਚਿਆਂ ਨੂੰ ਇਹ ਹੀ ਸਾਰਾ ਕੁਝ ਟੈਨਸ਼ਨ ਦੇ ਕਾਰਨ ਹੀ ਹੋਇਆ ਬੱਚੇ ਦਾ ਅੱਛਾ ਸੋਚਦਾ ਸੀ ਤੇ ਪਿੱਛੋਂ ਜਿਹੜੀ ਜ਼ਾਇਦਾਦ ਹੈਗੀ ਉਹ ਵੇਚ ਕੇ ਚਲੇ ਗਿਆ ਤੇ ਬਹੁਤ ਸਾਰੇ ਬੱਚੇ ਪਿੰਡਾਂ ਦੇ ਉੱਥੇ ਜਾ ਕੇ ਜਿਹੜੇ ਅਟੈਕ ਆ ਰਹੇ ਇਹਨੇ ਬੱਚਿਆਂ ਨੂੰ ਉੱਥੇ ਜਾ ਕੇ ਨੌਜਵਾਨਾਂ ਨੂੰ ਇਸੇ ਕਰਕੇ ਹੀ ਆ ਰਹੇ ਆ ਇੱਥੋਂ ਜਦੋਂ ਜਾਂਦੇ ਆ ਥੋੜੀ-ਬੋਧੀ ਹੁੰਦੀ ਕੋਲ ਵੇਚ ਕੇ ਚਲੇ ਜਾਂਦੇ ਉੱਥੇ ਜਾ ਕੇ ਸੈੱਟ ਹੋ ਜਾਂਦੇ ਔਰ ਜਦੋਂ ਉੱਥੇ ਜਾ ਕੇ ਹਾਲਾਤ ਵੇਖਦੇ ਕੰਮ ਕਰਦੇ ਉੱਥੇ ਬੈਜਦਾ ਕੁਝ ਫੇਰ ਉਹ ਸੋਚਦੇ ਕਿ ਇੱਥੇ ਆ ਕੇ ਮਤਲਬ ਸ਼ਾਇਦ ਠੀਕ ਨਹੀਂ ਕੀਤਾ ਇਹ ਕਾਰਨ ਬਣਦੇ ਆ ਬੱਚਿਆਂ ਦੇ ਬਹੁਤ ਹੋਸੀਂ 50 ਕਾਰਨ ਇਹ ਹੀ ਬੇਨਤੀ ਕਰਾਂਗੇ ਕਿ ਇੱਥੇ ਕੋਈ ਉਹਨਾਂ ਦਾ ਰੁਜ਼ਗਾਰ ਦਾ ਹੀ ਪ੍ਰਬੰਧ ਕੀਤਾ ਜਾਵੇ ਤੇ ਨਾਲ ਜਿਹੜੇ ਆਪਣੇ ਡੈਡ ਬੋਡੀ ਲਾਉਣ ਵਾਸਤੇ ਵੀ ਕੋਈ ਪ੍ਰਾਲਾ ਕੀਤਾ ਜਾਵੇ ਹਾਂਜੀ ਉਹਦੇ ਜਿਹੜੇ ਤਰ ਪਤਨੀਆਂ ਸੋਨੂ ਵੀਰ ਦੀ ਕੋਈ ਪੜੇ ਲਿਖੇ ਆ ਉਹਨੂੰ ਕੋਈ ਨੌਕਰੀ ਦਿੱਤੀ ਜਾਵੇ ਇੱਥੇ ਪਿਆ ਵਿੱਚ ਤਾਂ ਕਿ ਉਹ ਆਪਣੀ ਬੱਚੀ ਛੋਟੀ ਨੂੰ ਪੜਾਹ ਲਖਾ ਸਕਣ ਚੰਗੀ ਵਿੱਦਿਆ ਦੇ ਸਕਣ ਇਹਨਾਂ ਕਨੋਪੀ ਹਾਂਜੀ ਮੈਡਮ ਇੱਕ ਹੀ ਬੱਚੀ ਤੁਹਾਡੀ ਹਾਂਜੀ ਤੇ ਕੋਈ ਹੋਰ ਆਸਤ ਨਹੀਂ ਰਿਹਾ ਕੋਈ ਨਾ ਨਹੀਂ ਕੋਈ ਆਸ ਨਹੀਂ ਮੇਰੀ ਇੱਕ ਬੇਟੀ ਆ ਤੇ ਮੇਰੇ ਸਹੁਰਾ ਸਾਹਿਬ ਜਿਹੜੇ ਖੁਦ ਮਰੀਜ਼ ਅਟੈਕ ਦੇ ਬਸ ਮੇਰੇ ਘਰ ਵਿੱਚ ਕੋਈ ਸਹਾਰਾ ਨਹੀਂ دیا۔ ਕਿੰਨਾ ਪੈਸਾ ਲਗਾਇਆ ਸੀ ਤੁਸੀਂ ਬਾਹਰ ਪੇ ਕਰਦੇ ਆ ਅਸੀਂ 20-25 ਲੱਖ ਲੱਗਾ ਸੀ ਕਿਉਂਕਿ ਮਜਬੂਰੀ ਨਹੀਂ ਬਣ ਗਈ ਸੀ ਸਾਨੂੰ ਜਾਣਾ ਪਿਆ ਇਸ ਬੱਚੀ ਦੇ ਫਿਊਚਰ ਵਾਸਤੇ ਲੇਕਿਨ ਸਾਡਾ ਉੱਥੇ ਵੀ ਕੁਝ ਨਹੀਂ ਬਣਿਆ ਹੁਣ ਜਿਵੇਂ ਤੁਹਾਡੇ ਪਤੀ ਨੂੰ ਵੀ ਕੋਈ ਨੌਕਰੀ ਮਿਲੀ ਉਹ ਪੜੇ ਲਿਖੇ ਸੀ ਹਾਂ ਤੁਸੀਂ ਵੀ ਪੜੇ ਲਿਖੇ ਹੋ ਤੇ ਪੰਜਾਬ ਸਰਕਾਰ ਜੇ ਨੌਕਰੀਆਂ ਦਿੰਦੇ ਕੀ ਅਪੀਲ ਕਰਨਾ ਚਾਹੁੰਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਸਿੱਧਾਨੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹੋ ਕਵਾਂਗੇ ਕਿ ਜਿੰਨਾ ਹੋ ਸਕੇ ਜਿਹੜੇ ਪੰਜਾਬ ਦੇ ਨੌਜਵਾਨ ਹਨ ਉਹਨਾਂ ਨੂੰ ਪੰਜਾਬ ਦੇ ਵਿੱਚ ਹੀ ਜਾਂ ਇੰਡੀਆ ਦੇ ਵਿੱਚ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਕਿਸੇ ਵੀ ਮਾਂ ਪਿਓ ਦੇ ਪੁੱਤ ਜਾਂ ਧੀ ਨੂੰ ਬਾਹਰ ਜਾ ਕੇ ਮਜਬੂਰੀ ਦਾ ਸਾਹਮਣਾ ਨਾ ਕਰਨਾ ਪਵੇ ਕਿਉਂਕਿ ਬਾਹਰ ਜਾ ਕੇ ਬਹੁਤ ਟੈਨਸ਼ਨ ਤੇ ਡਿਪਰੈਸ਼ਨ ਹੁੰਦਾ ਵਾ ਇਸ ਸਰਕਾਰ ਨੂੰ ਚਾਹੀਦਾ ਕਿ ਇੱਥੇ ਉਹਨਾਂ ਨੂੰ ਨੌਕਰੀਆਂ ਪ੍ਰਵਾਨ ਕੀਤੀਆਂ ਜਾਣ ਮੈਂ ਕਹਿੰਨੀ ਆ ਕਿ ਮੇਰਾ ਇੱਥੇ ਥੋੜਾ ਸਾਰਾ ਚੱਲ ਜਾਏ ਕਿਉਂਕਿ ਹੁਣ ਮੈਂ ਬਜ਼ੁਰਗ ਪਿਓ ਦਾ ਤੇ ਛੋਟੀ ਬੱਚੀ ਦਾ ਸਾਰਾ ਬਣਨਾ ਚਾਹੁੰਦੀ ਆ ਸਰਕਾਰ ਨੂੰ ਚਾਹੀਦਾ ਕਿ ਮੇਰੇ ਸਾਹਿੱਤਾ ਕੀਤੀ ਜਾਵੇ ਇੱਥੇ ਰਹਿ ਕੇ ਤੁਸੀਂ ਪੜੇ ਲਿਖੇ ਹੋ ਹਾਂਜੀ ਮੈਂ ਗ੍ਰੈਜੂਏਸ਼ਨ ਕੀਤੀ ਹੋਈ ਆ ਮੈਨੂੰ ਤਾਂ ਜੌਬ ਮਿਲਦੀ ਆ ਤਾਂ ਫੇਰ ਕੀ ਘਰਵਾਲੀ ਚੱਲਦਾ ਨਹੀਂ ਤੇ ਘਰਵਾਲੀ ਚੱਲੇਗਾ ਕਿਉਂਕਿ ਕੋਈ ਸਾਰਾ ਹੋਰ ਬਚਿਆ ਨਹੀਂ ਸਿਰਫ ਘਰ ਵਿੱਚ ਹੁਣ ਮੈਂ ਹੀ ਬਚੀ ਆ ਜੇ ਮੈਂ ਕਮਾਉਂਗੀ ਤੇ ਮੈਂ ਹੀ ਇਨਾ ਢਪਰਮਗੀ ਹੋਰ ਕੋਈ ਸਾਰਾ ਨਹੀਂ ਬਚਿਆ